ਸਵਾਦਾ ਐਫ ਆਰ ਨੰਬਰ ਸੀ 300 203 ਸੀ ਵੀ ਅੰਡਰ ਸੈਕਸ਼ਨ ਜਿਹੜੀ ਹੈ 103 ਬੀ ਐਨ ਐਸ ਦੇ ਤਾ ਤੁਸੀਂ ਜਿਹੜੀ ਸੀਗੀ 10 ਤਰੀਕ ਨੂੰ 10 9 ਨੂੰ 25 ਨੂੰ ਅਸੀਂ ਦਰਜ ਕੀਤੀ ਸੀ ਇਹਦੇ ਵਿੱਚ ਸਾਨੂੰ ਇੱਕ ਡੈਡ ਬਾਡੀ ਮਿਲੀ ਸੀਗੀ ਔਇਲ ਆਫ ਫਾਰਕ ਤੇ ਲਾ ਕੇ ਜਦੋਂ ਮੌਕੇ ਤੇ ਜਾ ਕੇ ਇਹਨੂੰ ਚੈੱਕ ਕੀਤਾ ਗਿਆ ਤਾਂ ਇਹ ਜਿਹੜੇ ਸੀ ਇੱਕ ਗੁਜਰ ਕਮਿਊਨਿਟੀ ਦਾ ਬੰਦਾ ਜਿਹੜਾ ਸੀਗਾ ਉਹ ਆਇਡੈਂਟੀਫਾਈ ਹੋਇਆ ਸੀ ਮਾਮਲਾ ਕਰਕੇ ਸੋ ਇਸ ਦੇ ਤਹਿਤ ਅਸੀਂ ਜਿਹੜੀ ਐਫਆਈਆਰ ਦਰਜ ਕਰਕੇ ਜਦੋਂ ਤਫ਼ਤੀਸ਼ ਸ਼ੁਰੂ ਕੀਤੀ ਗਈ ਕਿ ਮਾਮਲਾ ਸੰਗੀਨ ਸੀਗਾ ਇਸ ਕਰਕੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਗੌਰਵ ਪੂਰਾ ਜੀ ਨੇ ਡੀਐਸਪੀ ਸਿਟੀ ਐਸਐਚਓ ਸਦਰ ਸੀਆਈਏ ਔਰ ਡੀਐਸਪੀ ਡੀਸਰ ਦੀ ਟੀਮ ਜਿਹੜੀ ਸੀਗੀ ਇਹ ਬਣਾ ਕੇ ਇਹਨੂੰ ਸਪੈਸ਼ਲੀ ਇਨਵੈਸਟੀਗੇਸ਼ਨ ਕਰਨ ਦੇ ਲਈ ਆ ਔਰ ਇਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜਿਹੜੇ ਹਿਊਮਨ ਸੋਰਸਸ ਦੇ ਨਾਲ ਟੈਕਨੀਕਲ ਐਨਾਲਾਈਸਿਸ ਕਰਨ ਦੇ ਬਾਅਦ ਚ ਅਸੀਂ ਜਿਹੜਾ ਇੱਕ ਬੰਦੇ ਨੂੰ ਪਿੰਪੁਆਇੰਟ ਕੀਤਾ ਜਿਹੜਾ ਰਵਨਜੀਤ ਸਿੰਘ ਰਮਾਦਦੂਰਜੀ ਦਾ ਸੀ ਤੇ ਕੱਲ ਅਸੀਂ ਉਹਨੂੰ ਜਦੋਂ ਨੈਪ ਕਰਕੇ ਅਸੀਂ ਉਹਨੂੰ ਅਰੈਸਟ ਕਰਕੇ ਕੁਝ ਕੁਛ ਕੀਤੀ ਤਾਂ ਉਹਨੇ ਕੰਫੈਸ਼ਨ ਕੀਤਾ ਕਿ 9 ਤਰੀਕ ਦੀ ਰਾਤ ਨੂੰ 9 10 ਦੀ ਰਾਤ ਨੂੰ ਇਹਨਾਂ ਨੇ ਇਹ ਦੋ ਬੰਦੇ ਹੋਰਾਂ ਦੇ ਨਾਲ ਜਿਹੜਾ ਸੀਗਾ ਇੱਕ ਸੀਗਾ ਯਾਕੂਬ ਅਲੀ ਔਰ ਸੈਫ ਅਲੀ ਦੇ ਨਾਲ ਮਿਲ ਕੇ ਇਹ ਜਿਹੜਾ ਬਾਰਡਰ ਕੀਤਾ ਸੀਗਾ ਸੋ ਉਸ ਤੋਂ ਬਾਅਦ ਇਹ ਇਹਨਾਂ ਦੋਨਾਂ ਨੂੰ ਵੀ ਜਿਹੜੀ ਹੈ ਗ੍ਰਿਫਤਾਰ ਕਰਕੇ ਸੋ ਹੁਣ ਇਸ ਮੁਕਦਮੇ ਦੇ ਵਿੱਚ ਤਿੰਨ ਬੰਦੇ ਜਿਹੜੇ ਅਸੀਂ ਜਿਹੜੇ ਹੈਗੇ ਦੋਸ਼ੀ ਗ੍ਰਿਫਤਾਰ ਕਰ ਲਏ ਹਨ ਤੋਂ ਜਿਹੜਾ ਆਪਣਾ ਵੈਪਨ ਔਰ ਅਫੈਂਸ ਉਹ ਵੀ ਰਿਕਵਰ ਕਰ ਲਿਆ ਹੈ ਫਰਨਾਨ ਨੂੰ ਪੇਸ਼ ਕਰਕੇ ਅਦਾਲਤ ਦੇ ਵਿੱਚ ਰਿਮਾਂਡ ਵੀ ਹਾਸਲ ਕਰਾਇਆ ਹੈ। ਇਹਦੇ ਵਿੱਚ ਰਮਨਦੀਪ ਬ੍ਰਹਮਾ ਜਿਹੜਾ ਹੈਗਾ ਇਹਦੇ ਉੱਤੇ ਦੋ ਪਹਿਲਾਂ ਵੀ ਚੋਰੀ ਦੇ ਮਾਮਲੇ ਜਿਹੜੇ ਹੈਗੇ ਦਰਜ ਹੈਗੇ। ਸਰ ਇਹ ਮਰਨ ਵਾਲੇ ਦੇ ਨਾਲ ਇਹਨਾਂ ਦਾ ਕੋਈ ਰਿਲੇਸ਼ਨ ਆਪਸ ਦੇ ਵਿੱਚ ਜਿਹੜਾ ਮਰਨ ਵਾਲਾ ਸੀਗਾ ਉਹ ਸੈ ਫਰੀਦਾ ਭਰਾ ਸੀਗਾ ਬੇਸਿਕਲੀ ਇਹਨਾਂ ਦਾ ਕੋਈ ਪਿੱਛੇ ਕੰਪਰੋਮਾਈਜ਼ ਹੋਇਆ ਸੀਗਾ ਜਿਸ ਕਰਕੇ ਇਹਨਾਂ ਸਾਰਿਆਂ ਨੇ ਇਕੱਠੇ ਕਰਕੇ ਪੈਸੇ ਜਿਹੜੇ ਸੀਗੇ ਉਹ ਮਰਨ ਵਾਲੇ ਨੂੰ ਦਿੱਤੇ ਸੀਗੇ। ਹੁਣ ਉਹ ਲੋਕ ਪੈਸੇ ਲੈ ਲਈ ਵਾਰ-ਵਾਰ ਇਹਨਾਂ ਨੂੰ ਤਾਂ ਕਰਦੇ ਸੀ ਸੋ ਇਹਨਾਂ ਨੇ ਸੋਚਿਆ ਕਿ ਜੇ ਉਹ ਬੰਦੇ ਦਾ ਮਰਡਰ ਕਰ ਦਿੱਤਾ ਜਾਇਆ ਜਾ ਉਹਨੂੰ ਕਿਹੜਾ ਹੈਗਾ ਉਹਨੂੰ ਕੱਢ ਦਿੱਤਾ ਜਾਏ ਥੋਂ ਕੱਢ ਦਿੱਤਾ ਜਾਏ ਕਿਸੇ ਤਰੀਕੇ ਨਾਲ ਵਿੱਚੋਂ ਤੇ ਸਾਨੂੰ ਪੈਸੇ ਨਹੀਂ ਦੇਣੇ ਪੈਣਗੇ ਸੋ ਇਸ ਨੇ ਕਰਕੇ ਇਹਨਾਂ ਨੇ ਇਹ ਸਾਜ਼ਿਸ਼ ਸੱਚ ਕੇ ਸਾਰੀ ਜਿਹੜੀ ਹੈਗਾ ਤੇ YouTube ਵਾਲੀ ਦੇ ਨਾਲ ਤੇ ਇਹਨਾਂ ਨੇ ਰਮਨਦੀਪ ਬ੍ਰਹਮੇ ਨੂੰ ਹਾਇਰ ਕਰਕੇ ਇਹ ਮਟਰ ਪੁੱਟਿਆ ਫਿਰ ਪੇਮੈਂਟ ਵਗੈਰਾ ਦੇਣੀ ਸੀ ਉਹਨੂੰ ਜੇ ਤਾਂ ਰਮਨਦੀਪ ਬ੍ਰਹਮੇ ਨੇ ਜੋ ਕੁਛ ਕੁਛ ਹੋਣਾ ਆ ਇਹਨਾਂ ਨੇ ਵੀ 30000 ਰੁਪਏ ਇਹਨਾਂ ਨਾਲ ਕਮਿਟਮੈਂਟ ਕੀਤੀ ਸੀਗੀ ਤੇ ਉਹ ਇਹਨਾਂ ਨੂੰ ਦਿੱਤਾ ਸੀ ਕਿਸਮ ਮਰਡਰ ਕਿਸ ਤਰ੍ਹਾਂ ਕੀਤਾ ਦਿੱਤਾ ਦਿੱਥੀ ਦਿੱਤਾ ਮਰਡਰ ਜਿਹੜਾ ਸੀਗਾ ਔਇਲਾ ਫਾਟਕ ਤੇ ਲਾ ਕੇ ਇੱਕ ਬੇਆਵਾਦ 플ੌਟ ਹੈ ਸੜਿੰਦਾ ਕੰਡਾ ਸੀਗਾ ਉਹਦੇ ਉੱਤੇ ਕੀ ਹੈ ਡੈਡ ਬੋਡੀ ਪਈ ਸੀਗੀ ਹਨ ਦੀ ਔਰ ਇਹ ਜਿਹੜਾ ਸੀਗਾ ਤੇਜ਼ ਧਾਰ ਹਥਿਆਰ ਦੇ ਨਾਲ ਕੀਤਾ ਗਿਆ ਸੀਗਾ ਜਿਹੜਾ ਦੱਤਰਾਮ ਤੌਰ ਤੇ ਵਤਿਆ ਜਾਂਦਾ ਉਹਦੇ ਨਾਲ ਸੀ ਮਾਰਨ ਤੋਂ ਬਾਅਦ ਜਿਹੜੀ ਡੈਡ ਬੋਡੀ ਉੱਥੇ ਔਇਲਾ ਫਾਟਸਿਟੀ ਜੀ ਨਹੀਂ ਇਹ ਮੌਕੇ ਤੇ ਹੀ ਉੱਥੇ ਜਿਹੜਾ ਸੀਗਾ ਜਦੋਂ ਮੋਟਰਸਾਈਕਲ ਤੇ ਬੈਠ ਕੇ ਉੱਥੇ ਗਏ ਸੀ ਕਿਉਂਕਿ ਇਹ ਪ੍ਰੀਪਲਾਨਡ ਸੀਗਾ ਕਿ ਅਸੀਂ ਉੱਥੇ ਮੌਕੇ ਤੇ ਆਵਾਂਗੇ ਔਰ ਦੋਸ਼ੀ ਜਿਹੜਾ ਹੈਗਾ ਦੋਸ਼ੀ ਜਿਹੜਾ ਜਦੋਂ ਮੌਕੇ ਤੇ ਪਹੁੰਚੇ ਗੱਲਾਂ ਬਾਤਾਂ ਕਰ ਰਹੀ ਸੀ ਕਿ ਉਹਨਾਂ ਜਿਹੜਾ ਸੀਗਾ ਵੈਪਨ ਨਾਲ ਉਹ ਆਦਤ ਕੰਨੀ ਸ਼ੁਰੂ ਕਰ ਦਿੱਤੀ ਔਰ ਤੁਸੀਂ ਜਿਨ੍ਹਾਂ ਨੇ ਮੌਕੇ ਤੇ ਵੇਖਿਆ ਹੋਇਆ ਅਸੀਂ ਵੀ ਸਾਰੀ ਟੀਮ ਨੇ ਮੌਕਾ ਵਿਜ਼ਿਟ ਕੀਤਾ ਸੀ ਉੱਥੇ ਹੀ ਸਾਰਾ ਬਲੱਡ ਸਟੇਨ ਜਿਹੜਾ ਉੱਥੇ ਸੀਗਾ ਤੇ ਉਹ ਸਟਰਗਲਸ ਮਾਰਕ ਵੀ ਜਿਹੜੇ ਉੱਥੇ ਹੀ ਸੀਗੇ ਔਰ ਉੱਥੋਂ ਸਾਨੂੰ ਆਈਡੀਆ ਹੋ ਗਿਆ ਸੀਗਾ ਕਿ ਇਹ ਇੱਥੇ ਹੀ ਮਰਡਰ ਕੀਤਾ ਫਦਾਲਤ オーਰ ਰਿਮਾਂਡ ਤੇ ਅਦਾਦ ਦੋਸ਼ੀਆਂ ਦਾ ਪੇਸ਼ ਕਰਕੇ ਰਿਮਾਂਡ 3 ਦਿਨ ਦਾ ਲੈਨੇ ਚ